ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਰ ਰੋਜ਼ ਆਪਾਂ Gurbani ਪੜ੍ਹਦੇ ਹਾਂ ਬੜੇ ਪਿਆਰ ਦੇ ਨਾਲ, ਨਿਤਨੇਮ ਕਰਦੇ ਹਾਂ, ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਸਤਿਗੁਰੂ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲਾ ਕਰਦੇ ਹਾਂ ਭਾਈ। ਪਰ ਕਈ ਵਾਰ ਕੋਈ ਇਹੋ ਜਿਹੇ ਮਨਮੁਖ ਦਾ ਸਾਥ ਹੋ ਜਾਂਦਾ ਹੈ, ਮਨ ਦੇ ਵਿੱਚ ਸ਼ੰਕਾ ਪੈਦਾ ਕਰ ਦਿੰਦਾ ਹੈ, ਰਹਿਣੀ ਬਹਿਣੀ ਦਾ ਫਰਕ ਹੋ ਜਾਂਦਾ ਹੈ ਭਾਈ। ਇੱਕ ਵਾਰ ਕੀ ਹੋਇਆ, ਇੱਕ ਬੱਚਾ ਬੜਾ ਜੁੜਿਆ ਹੋਇਆ ਹੈ ਬਾਣੀ ਦੇ ਨਾਲ, ਨਿਤਨੇਮ ਕਰਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਸ਼ਾਮਾਂ ਵੇਲੇ ਨਿਤਨੇਮ ਕਰਦਾ ਹੈ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਰਹਿੰਦਾ ਹੈ। ਬੜਾ ਪਿਆਰ ਹੈ ਇਸ ਨੂੰ ਬਾਣੀ ਦੇ ਨਾਲ, ਜਪਦਾ ਰਹਿੰਦਾ ਹੈ। ਤੇ ਕੀ ਹੋਇਆ, ਇੱਕ ਦਿਨ ਆਪਣੇ ਸਾਥੀਆਂ ਦੇ ਵਿੱਚ ਬੈਠਿਆ ਹੋਇਆ ਹੈ ਤੇ ਬਾਣੀ ਦੀਆਂ ਗੱਲਾਂ ਕਰੀ ਜਾ ਰਿਹਾ ਹੈ, ਸਤਿਗੁਰੂ ਮਹਾਰਾਜ ਦੀਆਂ ਗੱਲਾਂ ਕਰ ਰਿਹਾ ਹੈ, ਬਾਣੀ ਦੇ ਸ਼ਬਦ ਬੋਲੀ ਜਾ ਰਿਹਾ ਹੈ। ਤੇ ਇਸ ਦੇ ਸਾਥੀ ਅਜੇ ਜੁੜੇ ਨਹੀਂ ਤੇ ਇਸ ਨੂੰ ਕਹਿਣ ਲੱਗੇ, ਤੂੰ ਕੀ ਸਵੇਰੇ ਉੱਠ ਖੜਦਾ ਹੈ 4 ਵਜੇ ਤੇ ਬਾਣੀ ਪੜ੍ਹਦਾ ਰਹਿੰਦਾ ਹੈ, ਤੈਨੂੰ ਇਸ ਦੇ ਅਰਥਾਂ ਦਾ ਪਤਾ ਹੈ? ਸਾਰੀ ਦਿਹਾੜੀ ਬਾਣੀ ਪੜ੍ਹਦਾ ਰਹਿਣਾ ਹੈ, ਤੈਨੂੰ ਪਤਾ ਹੈ ਕਿ ਇਸ ਦੇ ਅਰਥ ਕੀ ਨੇ? ਤੇ ਉਹ ਬੱਚਾ ਕਹਿਣ ਲੱਗਾ, ਭਾਈ ਮੈਨੂੰ ਅਰਥ ਤਾਂ ਨਹੀਂ ਆਉਂਦੇ। ਫਿਰ ਉਹ ਕਹਿਣ ਲੱਗੇ, ਤੋਤਾ ਰਟਣ ਦਾ ਕੀ ਫਾਇਦਾ, ਕੀ ਫਾਇਦਾ ਤੋਤਾ ਰਟਣ ਦਾ, ਬਾਣੀ ਪੜ੍ਹਨ ਦਾ ਕੀ ਫਾਇਦਾ, ਜਦੋਂ ਤੈਨੂੰ ਇਸ ਦੇ ਅਰਥ ਹੀ ਨਹੀਂ ਪਤਾ, ਜਦੋਂ ਤੈਨੂੰ ਇਹ ਹੀ ਨਹੀਂ ਪਤਾ ਕਿ ਕੀ ਲਿਖਿਆ ਹੈ, ਤੇ ਕੀ ਫਾਇਦਾ ਹੈ ਇਹ ਬਾਣੀ ਪੜ੍ਹਨ ਦਾ। ਮਨ ਦੇ ਉੱਤੇ ਅਸਰ ਹੋ ਜਾਂਦਾ ਹੈ ਇਹਨਾਂ ਗੱਲਾਂ ਦਾ ਤੇ ਬਾਣੀ ਪੜ੍ਹਨ ਨੂੰ ਛੱਡ ਦਿੰਦਾ ਹੈ, ਅੰਮ੍ਰਿਤ ਵੇਲੇ ਨਹੀਂ ਉੱਠਦਾ, ਜੀਵਨ ਦੇ ਵਿੱਚ ਬਦਲਾਅ ਆ ਜਾਂਦਾ ਹੈ। ਇੱਕ ਦੋ ਦਿਨ ਬਤੀਤ ਹੁੰਦੇ ਨੇ ਤੇ ਇਸ ਬੱਚੇ ਦੇ ਦਾਦਾ ਜੀ ਹਰ ਰੋਜ਼ ਇਸ ਨੂੰ ਵੇਖਦੇ ਨੇ, ਅੰਮ੍ਰਿਤ ਵੇਲੇ ਉੱਠਦਾ ਹੁੰਦਾ ਹੈ ਬੱਚਾ, ਨਿਤਨੇਮ ਕਰਦਾ ਹੈ, ਤੇ ਪਰ 2-4 ਰੋਜ਼ ਤੋਂ ਨਹੀਂ ਨਿਤਨੇਮ ਕਰ ਰਿਹਾ, ਨਹੀਂ ਨਿਤਨੇਮ ਕਰ ਰਿਹਾ, ਨਹੀਂ ਅੰਮ੍ਰਿਤ ਵੇਲੇ ਉੱਠ ਰਿਹਾ, ਬਾਣੀ ਦਾ ਜਾਪ ਨਹੀਂ ਕਰ ਰਿਹਾ,
ਨਹੀਂ ਕਰ ਰਿਹਾ,
ਰਹਿਣੀ ਬਹਿਣੀ ਦੇ ਵਿੱਚ ਫਰਕ ਆਉਂਦਾ ਜਾ ਰਿਹਾ ਹੈ।
ਜਾ ਰਿਹਾ ਹੈ।
ਤੇ ਇੱਕ ਦਿਨ ਕੀ ਕੀਤਾ, ਦਾਦਾ ਜੀ ਨੇ ਬੁਲਾਇਆ, ਪੁੱਤਰ, ਬੇਟਾ ਕੀ ਗੱਲ ਹੈ, ਅੰਮ੍ਰਿਤ ਵੇਲੇ ਨਹੀਂ ਉੱਠਦਾ, ਹੁਣ ਬਾਣੀ ਦਾ ਜਾਪ ਕਿਉਂ ਨਹੀਂ ਕਰਦਾ?
ਨਹੀਂ ਉੱਠਦਾ,
ਕੋਈ ਤੇ ਸਰੀਰ ਤਾਂ ਨਹੀਂ ਢਿੱਲਾ, ਕੋਈ ਪਰੇਸ਼ਾਨੀ ਤਾਂ ਨਹੀਂ ਹੈ ਪੁੱਤਰ, ਮੈਨੂੰ ਦੱਸ।
ਢਿੱਲਾ, ਮੈਨੂੰ ਦੱਸ।
ਨਹੀਂ ਦਾਦਾ ਜੀ, ਮੈਂ ਬਿਲਕੁਲ ਠੀਕ ਹਾਂ।
ਨਹੀਂ ਦਾਦਾ ਜੀ, ਮੈਂ ਬਿਲਕੁਲ ਠੀਕ ਹਾਂ।
ਫਿਰ ਭਾਈ ਤੂੰ ਪਾਠ ਕਿਉਂ ਨਹੀਂ ਕਰਦਾ ਉੱਠ ਕੇ, ਗੁਰੂ ਚਰਨਾਂ ਦੇ ਵਿੱਚ ਕਿਉਂ ਨਹੀਂ ਜੁੜਦਾ?
ਪਾਠ ਕਿਉਂ ਨਹੀਂ ਕਰਦਾ ਉੱਠ ਕੇ, ਚਰਨਾਂ ਦੇ ਵਿੱਚ ਕਿਉਂ ਨਹੀਂ ਜੁੜਦਾ?
ਦਾਦਾ ਜੀ,
ਦਾਦਾ ਜੀ,
ਮੈਨੂੰ ਮੇਰੇ ਸਾਥੀਆਂ ਨੇ ਇੱਕ ਦਿਨ ਪੁੱਛਿਆ ਕਿ ਤੂੰ ਜਿਹੜੀ ਬਾਣੀ ਪੜ੍ਹਦਾ ਹੈ ਉਸੇ ਅਰਥਾਂ ਦਾ ਵੀ ਪਤਾ ਹੈ, ਬਾਣੀ ਦੇ ਵਿੱਚ ਕੀ ਲਿਖਿਆ ਹੈ, ਤੈਨੂੰ ਉਸ ਦੇ ਅਰਥ ਪਤਾ ਨੇ?
ਨੇ ਇੱਕ ਦਿਨ ਪੁੱਛਿਆ ਕਿ ਹੈ ਅਰਥਾਂ ਦਾ ਹੈ, ਬਾਣੀ ਪਤਾ ਨੇ,
ਤੇ ਬਿਨਾਂ ਅਰਥਾਂ ਤੋਂ ਪੜ੍ਹਨ ਦਾ ਕੀ ਫਾਇਦਾ?
ਪੜ੍ਹਨ ਦਾ ਕੀ ਫਾਇਦਾ?
ਜਿਸ ਤਰ੍ਹਾਂ ਕੋਈ ਅਨਪੜ੍ਹ ਦੇ ਅੱਗੇ ਆਪਾਂ ਕਿਤਾਬ ਰੱਖ ਦਿੰਦੇ ਹਾਂ, ਉਹ ਕਿਤਾਬ ਨੂੰ ਵੇਖ ਲਵੇਗਾ ਪਰ ਉਸ ਦੇ ਵਿੱਚ ਕੀ ਲਿਖਿਆ ਹੈ ਉਸ ਨੂੰ ਕੋਈ ਸਮਝ ਨਹੀਂ ਪੈਂਦਾ।
ਰੱਖ ਦਿੰਦੇ ਹਾਂ, ਪਰ ਉਸ ਸਮਝ ਨਹੀਂ ਪੈਂਦਾ।
ਇਸੇ ਤਰ੍ਹਾਂ ਦਾਦਾ ਜੀ, ਜਦੋਂ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਨੂੰ ਸਮਝ ਨਹੀਂ ਪੈਂਦੀ ਕਿ ਕੀ ਲਿਖਿਆ ਹੋਇਆ ਹੈ, ਇਸ ਲਈ ਮੈਂ ਬਾਣੀ ਪੜ੍ਹਨਾ ਛੱਡ ਦਿੱਤਾ, ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ।
ਇਸੇ ਤਰ੍ਹਾਂ ਦਾਦਾ ਜੀ, ਜਦੋਂ ਬਾਣੀ ਲਿਖਿਆ ਹੋਇਆ ਹੈ, ਛੱਡ ਦਿੱਤਾ, ਫਾਇਦਾ ਨਹੀਂ।
ਇਹ ਆਖ ਕੇ ਦਾਦਾ ਜੀ ਨੂੰ ਤੇ ਚਲਿਆ ਜਾਂਦਾ ਹੈ।
ਚਲਿਆ ਜਾਂਦਾ ਹੈ।
ਇਸ ਦਾ ਦਾਦਾ ਬੜਾ ਪਰੇਸ਼ਾਨ ਹੈ ਕਿ ਬੱਚਾ ਕੁਰਾਹੇ ਪੈ ਗਿਆ ਹੈ,
ਪੈ ਗਿਆ ਹੈ,
ਇਸ ਨੂੰ ਸੁਧਾਰਨਾ ਚਾਹੀਦਾ ਹੈ, ਸੇਧ ਦੇਣਾ ਚਾਹੀਦੀ ਹੈ ਇਸ ਨੂੰ।
ਇਸ ਨੂੰ।
ਦੂਸਰੇ ਦਿਨ ਕੀ ਕੀਤਾ, ਦਾਦਾ ਜੀ ਨੇ ਆਵਾਜ਼ ਮਾਰੀ, ਪੁੱਤਰ।
ਦੂਸਰੇ ਦਿਨ ਪੁੱਤਰ,
ਹਾਂ ਦਾਦਾ ਜੀ।
ਹਾਂ ਦਾਦਾ ਜੀ,
ਬੇਟਾ ਉਹ ਟੋਕਰੀ ਚੱਕ ਕੇ ਲਿਆ ਜੋ ਕੋਲਿਆਂ ਦੀ ਭਰੀ ਹੋਈ ਹੈ।
ਹੋਈ ਹੈ।
ਟੋਕਰੀ ਚੱਕ ਕੇ ਲੈ ਆਉਂਦਾ ਹੈ ਤੇ ਦਾਦਾ ਜੀ ਦੇ ਕਹਿਣ ਤੇ ਉਸਦੇ ਸਾਰੇ ਟੋਕਰੇ ਦੇ ਵਿੱਚ ਭਰੇ ਹੋਏ ਕੋਲੇ ਇੱਕ ਪਾਸੇ ਢੇਰੀ ਕਰ ਦਿੰਦਾ ਹੈ।
ਕਰ ਦਿੰਦਾ
ਜਦ ਢੇਰੀ ਕਰਕੇ ਲੈ ਆਉਂਦਾ ਹੈ ਤੇ ਜੋ ਟੋਕਰੀ ਹੈ ਕੋਲਿਆਂ ਦੀ ਭਰੀ ਹੋਈ, ਉਹ ਕੋਲਿਆਂ ਦੇ ਨਾਲ ਕਾਲੀ ਹੋ ਚੁੱਕੀ ਹੁੰਦੀ ਹੈ।
ਹੈ। ਤੇ ਹੋਈ ਕਾਲੀ ਹੋ ਚੁੱਕੀ ਹੁੰਦੀ ਹੈ।
ਕੋਲੇ ਢੇਰੀ ਕਰ ਦਿੱਤੇ ਨੇ ਤੇ ਕਾਲਖ ਅਜੇ ਤੱਕ ਉਸ ਟੋਕਰੀ ਦੇ ਨਾਲ ਲੱਗੀ ਹੋਈ ਹੈ, ਕਾਲੀ ਹੋਈ ਪਈ ਹੈ ਟੋਕਰੀ ਕੋਲਿਆਂ ਦੀ ਕਾਲਖ ਦੇ ਨਾਲ।
ਕਾਲਖ ਅਜੇ ਤੱਕ ਦੇ ਨਾਲ ਲੱਗੀ ਹੋਈ ਹੈ, ਕਾਲੀ ਹੋਈ ਪਈ ਹੈ ਟੋਕਰੀ ਕੋਲਿਆਂ ਦੀ ਕਾਲਖ ਦੇ ਨਾਲ।
ਤੇ ਦਾਦਾ ਜੀ ਕਹਿਣ ਲੱਗੇ, ਚੱਲ ਪੁੱਤਰ,
ਕਹਿਣ ਲੱਗੇ, ਚੱਲ ਪੁੱਤਰ,
ਚੱਲ ਚੱਲੀਏ, ਟੋਕਰੀ ਚੱਕ।
ਟੋਕਰੀ ਚੱਕ।
ਟੋਕਰੀ ਚੱਕ ਕੇ ਟੁਰ ਪੈਂਦੇ ਨੇ, ਚਲੇ ਜਾਂਦੇ ਨੇ ਇੱਕ ਛੱਪੜ ਟੋਭੇ ਦੇ ਤੇ।
ਟੋਕਰੀ ਚੱਕ ਨੇ, ਜਾਂਦੇ ਨੇ ਟੋਭੇ ਦੇ ਕਿਨਾਰੇ ਜਾ
ਟੋਭੇ ਦੇ ਕਿਨਾਰੇ ਜਾ ਕੇ ਖਲੋ ਜਾਂਦੇ ਨੇ ਦਾਦਾ ਜੀ ਤੇ ਕਹਿਣ ਲੱਗੇ, ਪੁੱਤਰ ਆਹ ਟੋਕਰੀ ਦੇ ਵਿੱਚ ਪਾਣੀ ਭਰ ਕੇ ਲੈ ਕੇ ਆ।
ਕਹਿਣ ਲੱਗੇ, ਪੁੱਤਰ, ਪਾਣੀ ਭਰ ਕੇ ਲੈ ਕੇ ਆ।
ਹੁਣ ਉਸ ਨੂੰ ਪਤਾ ਹੈ ਕਿ ਇਤਨੀਆਂ ਮੋਰੀਆਂ ਨੇ ਟੋਕਰੇ ਦੇ ਵਿੱਚ, ਪਾਣੀ ਇਸ ਦੇ ਵਿੱਚ ਕਿਵੇਂ ਆ ਜਾਵੇਗਾ।
ਪਤਾ ਹੈ ਕਿ ਮੋਰੀਆਂ ਨੇ ਟੋਕਰੇ ਦੇ ਕਿਵੇਂ ਆ ਜਾਵੇਗਾ,
ਪਰ ਦਾਦਾ ਜੀ ਦਾ ਹੁਕਮ ਹੈ, ਮੋੜਿਆ ਨਹੀਂ, ਜਾਂ ਟੋਕਰੀ ਟੋਭੇ ਦੇ ਵਿੱਚ ਡਬੋ ਦਿੱਤੀ ਤੇ ਕੱਢ ਕੇ ਫਿਰ ਦਾਦਾ ਜੀ ਕੋਲ ਲੈ ਆਇਆ।
ਮੋੜਿਆ ਨਹੀਂ, ਜਾਂ ਟੋਭੇ ਦੇ ਵਿੱਚ ਡਬੋ ਦਿੱਤੀ, ਕੋਲ ਲੈ ਆਇਆ।
ਫਿਰ ਦਾਦਾ ਜੀ ਨੇ ਆਖਿਆ, ਪੁੱਤਰ ਪਾਣੀ ਨਹੀਂ ਭਰਿਆ, ਜਾਂ ਫਿਰ ਭਰ ਕੇ ਲੈ ਕੇ ਆ।
ਫਿਰ ਦਾਦਾ ਜੀ ਨੇ ਆਖਿਆ, ਪੁੱਤਰ ਪਾਣੀ ਨਹੀਂ ਭਰਿਆ, ਜਾਂ ਫਿਰ ਭਰ ਕੇ ਲੈ ਕੇ ਆ।
ਉਸੇ ਤਰ੍ਹਾਂ ਫਿਰ ਕੀਤਾ, ਪਾਣੀ ਦੇ ਵਿੱਚ ਟੋਕਰੀ ਡੁਬੋ ਲਈ ਤੇ ਉਸੇ ਤਰ੍ਹਾਂ ਬਾਹਰ ਕੱਢ ਲਿੱਤੀ।
ਉਸੇ ਤਰ੍ਹਾਂ ਫਿਰ ਕੀਤਾ, ਪਾਣੀ ਦੇ ਵਿੱਚ ਟੋਕਰੀ ਡੁਬੋ ਲਈ ਤੇ ਉਸੇ ਤਰ੍ਹਾਂ ਬਾਹਰ ਕੱਢ ਲਿੱਤੀ।
ਕੋਈ ਪਾਣੀ ਨਹੀਂ ਵਿੱਚ ਉਸਦੇ ਆਇਆ, ਸਾਰਾ ਪਾਣੀ ਮੋਰੀਆਂ ਦੇ ਵਿੱਚ ਦੀ ਬਾਹਰ ਨਿਕਲ ਜਾਂਦਾ ਹੈ।
ਕੋਈ ਪਾਣੀ ਨਹੀਂ ਵਿੱਚ ਉਸਦੇ ਆਇਆ, ਸਾਰਾ ਪਾਣੀ ਮੋਰੀਆਂ ਦੇ ਵਿੱਚ ਦੀ ਬਾਹਰ ਨਿਕਲ ਜਾਂਦਾ ਹੈ।
ਇਸ ਤਰ੍ਹਾਂ ਦਾਦਾ ਜੀ ਕੋਲ ਜਦ 3-4 ਵਾਰੀ ਜਾਂਦਾ ਹੈ ਤੇ ਦਾਦਾ ਜੀ ਮੋੜ ਮੋੜ ਕੇ ਉਸ ਨੂੰ ਘੱਲ ਰਹੇ ਨੇ, ਜਾਂ ਭਰ ਕੇ ਲੈ ਕੇ ਆ ਪਾਣੀ ਦੀ, ਭਰ ਕੇ ਲੈ ਕੇ ਆ।
ਇਸ ਤਰ੍ਹਾਂ ਦਾਦਾ ਜੀ ਕੋਲ ਹੈ ਤੇ ਦਾਦਾ ਜੀ ਮੋੜ ਮੋੜ ਰਹੇ ਨੇ, ਜਾਂ ਭਰ ਕੇ ਲੈ ਕੇ ਆ ਪਾਣੀ ਦੀ, ਭਰ ਕੇ ਲੈ ਕੇ ਆ।
3-4 ਵਾਰ ਜਦ ਟੋਭੇ ਦੇ ਵਿੱਚ ਡੁਬੋ ਕੇ ਅਕਸਰ ਨੂੰ ਅੱਕ ਜਾਂਦਾ ਹੈ।
3-4 ਵਾਰ ਜਦ ਟੋਭੇ ਦੇ ਡੁਬੋ ਕੇ ਅੱਕ ਜਾਂਦਾ ਹੈ।
ਦਾਦਾ ਜੀ, ਤੁਸੀਂ ਵੇਖੀ ਜਾ ਰਹੇ ਹੋ ਇਸ ਟੋਕਰੇ ਦੇ ਵਿੱਚ ਕਿਤਨੀਆਂ ਮੋਰੀਆਂ ਨੇ, ਪਾਣੀ ਇਸ ਦੇ ਵਿੱਚ ਕਿੱਥੋਂ ਰੁਕ ਜਾਵੇਗਾ?
ਦਾਦਾ ਜੀ, ਤੁਸੀਂ ਵੇਖੀ ਜਾ ਰਹੇ ਹੋ, ਇਸ ਟੋਕਰੇ ਦੇ ਵਿੱਚ ਕਿਤਨੀਆਂ ਮੋਰੀਆਂ ਨੇ, ਪਾਣੀ ਇਸ ਦੇ ਵਿੱਚ ਕਿੱਥੋਂ ਰੁਕ ਜਾਵੇਗਾ?
ਨਹੀਂ ਰੁਕਣਾ ਇਸ ਦੇ ਵਿੱਚ।
ਨਹੀਂ ਰੁਕਣਾ ਇਸ ਦੇ ਵਿੱਚ।
ਟੋਕਰੀ ਉੱਥੇ ਰੱਖ ਦਿੰਦਾ ਹੈ।
ਟੋਕਰੀ ਉੱਥੇ ਰੱਖ ਦਿੰਦਾ ਹੈ।
ਦਾਦਾ ਜੀ ਕਹਿਣ ਲੱਗੇ, ਹਾਂ ਪੁੱਤਰ, ਮੈਨੂੰ ਪਤਾ ਹੈ ਇਸ ਦੇ ਵਿੱਚ ਪਾਣੀ ਨਹੀਂ ਰੁਕਣਾ,
ਦਾਦਾ ਜੀ ਕਹਿਣ ਲੱਗੇ, ਹਾਂ ਪੁੱਤਰ, ਮੈਨੂੰ ਪਤਾ ਹੈ ਇਸ ਦੇ ਵਿੱਚ ਪਾਣੀ ਨਹੀਂ ਰੁਕਣਾ,
ਮੋਰੀਆਂ ਦੀ ਭਰੀ ਹੋਈ ਹੈ ਟੋਕਰੀ, ਇਸ ਦੇ ਵਿੱਚ ਪਾਣੀ ਕਿੱਥੋਂ ਰੁਕ ਜਾਵੇਗਾ ਉਹ ਮੈਨੂੰ ਵੀ ਪਤਾ ਹੈ।
ਮੋਰੀਆਂ ਦੀ ਭਰੀ ਹੋਈ ਹੈ ਟੋਕਰੀ, ਇਸ ਦੇ ਵਿੱਚ ਪਾਣੀ ਕਿੱਥੋਂ ਰੁਕ ਜਾਵੇਗਾ ਉਹ ਮੈਨੂੰ ਵੀ ਪਤਾ ਹੈ।
ਪਰ ਜਿਸ ਵੇਲੇ ਆਪਾਂ ਇਹ ਟੋਕਰੀ ਘਰ ਤੋਂ ਲੈ ਕੇ ਚੱਲੇ ਸਾਂ, ਉਸ ਵੇਲੇ ਇਸ ਦਾ ਕੀ ਹਾਲ ਸੀ ਤੇ ਹੁਣ ਇਹ ਟੋਕਰੀ ਵੇਖ ਕਿਸ ਤਰ੍ਹਾਂ ਚਮਕ ਰਹੀ ਹੈ।
ਪਰ ਜਿਸ ਵੇਲੇ ਆਪਾਂ ਇਹ ਟੋਕਰੀ ਘਰ ਤੋਂ ਲੈ ਕੇ ਚੱਲੇ ਸਾਂ, ਉਸ ਵੇਲੇ ਇਸ ਦਾ ਕੀ ਹਾਲ ਸੀ ਤੇ ਹੁਣ ਇਹ ਟੋਕਰੀ ਵੇਖ ਕਿਸ ਤਰ੍ਹਾਂ ਚਮਕ ਰਹੀ ਹੈ।
ਉਹ ਬੱਚਾ ਵੇਖਦਾ ਹੈ ਟੋਕਰੀ ਵੱਲ, ਹਾਂ ਦਾਦਾ ਜੀ, ਟੋਕਰੀ ਬਿਲਕੁਲ ਸਾਫ਼ ਹੋ ਗਈ ਹੈ,
ਉਹ ਵੇਖਦਾ ਹੈ ਟੋਕਰੀ ਵੱਲ, ਹਾਂ ਦਾਦਾ ਜੀ, ਟੋਕਰੀ ਬਿਲਕੁਲ ਸਾਫ਼ ਹੋ ਗਈ ਹੈ,
ਪਾਣੀ ਦੇ ਵਿੱਚ ਡੁਬੋਂਦਿਆਂ ਇਹ ਸਾਫ਼ ਹੋ ਗਈ ਹੈ।
ਪਾਣੀ ਦੇ ਵਿੱਚ ਡੁਬੋਂਦਿਆਂ ਇਹ ਸਾਫ਼ ਹੋ ਗਈ ਹੈ।
ਇਸੇ ਤਰ੍ਹਾਂ ਪੁੱਤਰ, ਜਦ ਬਾਣੀ ਪੜ੍ਹਦੇ ਹਾਂ, ਜੇ ਆਪਾਂ ਨੂੰ ਅਰਥਾਂ ਦਾ ਨਹੀਂ ਵੀ ਪਤਾ ਤਾਂ ਵੀ ਬਾਣੀ ਪੜ੍ਹਦੇ ਹਾਂ ਤਾਂ ਆਪਣਾ ਮਨ ਸਾਫ਼ ਹੁੰਦਾ ਹੈ।
ਇਸੇ ਤਰ੍ਹਾਂ ਪੁੱਤਰ, ਜਦ ਬਾਣੀ ਪੜ੍ਹਦੇ ਹਾਂ, ਜੇ ਆਪਾਂ ਨੂੰ ਅਰਥਾਂ ਦਾ ਨਹੀਂ ਵੀ ਪਤਾ ਤਾਂ ਵੀ ਬਾਣੀ ਪੜ੍ਹਦੇ ਹਾਂ ਤਾਂ ਆਪਣਾ ਮਨ ਸਾਫ਼ ਹੁੰਦਾ ਹੈ।
ਬਾਣੀ ਆਪਣੇ ਜੀਵਨ ਨੂੰ ਸੇਧ ਦਿੰਦੀ ਹੈ, ਆਪਣੇ ਕਰਮਾਂ ਦੇ ਵਿੱਚ ਸੁਧਾਰ ਆਉਂਦਾ ਹੈ।
ਬਾਣੀ ਆਪਣੇ ਜੀਵਨ ਨੂੰ ਸੇਧ ਦਿੰਦੀ ਹੈ, ਆਪਣੇ ਕਰਮਾਂ ਦੇ ਵਿੱਚ ਸੁਧਾਰ ਆਉਂਦਾ ਹੈ।
ਜਦੋਂ ਤੂੰ ਬਾਣੀ ਪੜ੍ਹਦਾ ਸੀ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਸੀ, ਤੇਰਾ ਜੀਵਨ ਨਿਰਮਲ ਸੀ।
ਜਦੋਂ ਤੂੰ ਬਾਣੀ ਪੜ੍ਹਦਾ ਸੀ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਸੀ, ਤੇਰਾ ਜੀਵਨ ਨਿਰਮਲ ਸੀ।
ਅੱਜ ਤੂੰ ਆਪਣੇ ਮਿੱਤਰਾਂ ਦੋਸਤਾਂ ਦੇ ਵਿੱਚ ਬੈਠਦਾ ਹੈ ਤੇ ਤੇਰੀ ਬੋਲੀ ਦੇ ਵਿੱਚ, ਤੇਰੇ ਵਿਹਾਰ ਦੇ ਵਿੱਚ ਫਰਕ ਹੈ ਪੁੱਤਰ।
ਅੱਜ ਤੂੰ ਆਪਣੇ ਮਿੱਤਰਾਂ ਦੋਸਤਾਂ ਦੇ ਵਿੱਚ ਬੈਠਦਾ ਹੈ ਤੇ ਤੇਰੀ ਬੋਲੀ ਦੇ ਵਿੱਚ, ਤੇਰੇ ਵਿਹਾਰ ਦੇ ਵਿੱਚ ਫਰਕ ਹੈ ਪੁੱਤਰ।
ਬਾਣੀ ਪੜ੍ਹਨ ਦੇ ਨਾਲ ਜੀਵਨ ਨਿਰਮਲ ਹੋ ਜਾਂਦਾ ਹੈ।
ਬਾਣੀ ਪੜ੍ਹਨ ਦੇ ਨਾਲ ਜੀਵਨ ਨਿਰਮਲ ਹੋ ਜਾਂਦਾ ਹੈ।
ਸਤਿਗੁਰੂ ਮਹਾਰਾਜ ਅੰਗ ਸੰਗ ਰਹਿਣ ਲੱਗ ਜਾਂਦੇ ਨੇ ਜੇ ਉਸ ਦੇ ਗੁਣ ਗਾਵਾਂਗੇ।
ਸਤਿਗੁਰੂ ਮਹਾਰਾਜ ਅੰਗ ਸੰਗ ਰਹਿਣ ਲੱਗ ਜਾਂਦੇ ਨੇ ਜੇ ਉਸ ਦੇ ਗੁਣ ਗਾਵਾਂਗੇ।
ਹੌਲੀ ਹੌਲੀ ਪੁੱਤਰ ਤੈਨੂੰ ਬਾਣੀ ਦੇ ਅਰਥਾਂ ਦਾ ਵੀ ਪਤਾ ਲੱਗਣ ਲੱਗ ਜਾਵੇਗਾ, ਪਰ ਬਾਣੀ ਪੜ੍ਹਨਾ ਨਹੀਂ ਛੱਡਣਾ, ਨਹੀਂ ਛੱਡਣਾ।
ਹੌਲੀ ਹੌਲੀ ਦੇ ਅਰਥਾਂ ਦਾ ਵੀ ਪਤਾ ਲੱਗਣ ਲੱਗ ਜਾਵੇਗਾ, ਪਰ ਬਾਣੀ ਪੜ੍ਹਨਾ ਨਹੀਂ ਛੱਡਣਾ, ਨਹੀਂ ਛੱਡਣਾ।
ਜਿਸ ਤਰ੍ਹਾਂ ਹੁਣ ਮੇਰੇ ਕਹਿਣ ਤੇ ਤੂੰ ਇਹ ਟੋਕਰਾ ਪਾਣੀ ਦੇ ਵਿੱਚ ਡੁਬੋ ਡੁਬੋ ਕੇ ਕੱਢ ਕੇ ਲੈ ਕੇ ਆਇਆ ਹੈ, ਤੈਨੂੰ ਪਤਾ ਹੈ ਇਸ ਦੇ ਵਿੱਚ ਮੋਰੀਆਂ ਨੇ, ਨਹੀਂ ਭਰਨਾ,
ਜਿਸ ਤਰ੍ਹਾਂ ਹੁਣ ਮੇਰੇ ਕਹਿਣ ਤੇ ਤੂੰ ਇਹ ਟੋਕਰਾ ਪਾਣੀ ਦੇ ਵਿੱਚ ਡੁਬੋ ਡੁਬੋ ਕੇ ਕੱਢ ਕੇ ਲੈ ਕੇ ਆਇਆ ਹੈ, ਪਤਾ ਹੈ ਇਸ ਦੇ ਵਿੱਚ ਮੋਰੀਆਂ ਨੇ, ਨਹੀਂ ਭਰਨਾ,
ਨਹੀਂ ਭਰਨਾ, ਤੈਨੂੰ ਪਤਾ ਹੈ ਨਹੀਂ ਭਰਨਾ।
ਨਹੀਂ ਭਰਨਾ, ਤੈਨੂੰ ਪਤਾ ਹੈ ਨਹੀਂ ਭਰਨਾ।
ਤੂੰ ਮੇਰੇ ਕਹਿਣ ਤੇ ਡੁਬੋ ਕੇ ਲੈ ਕੇ ਆਇਆ ਹੈ ਤੇ ਦੇਖ ਟੋਕਰਾ ਬਿਲਕੁਲ ਨਿਰਮਲ ਹੋ ਗਿਆ ਹੈ।
ਤੂੰ ਮੇਰੇ ਕਹਿਣ ਤੇ ਡੁਬੋ ਕੇ ਲੈ ਕੇ ਆਇਆ ਹੈ, ਦੇਖ ਟੋਕਰਾ ਬਿਲਕੁਲ ਨਿਰਮਲ ਹੋ ਗਿਆ ਹੈ।
ਇਸੇ ਤਰ੍ਹਾਂ ਜਦ ਆਪਾਂ ਸਤਿਗੁਰੂ ਮਹਾਰਾਜ ਦੇ ਹੁਕਮ ਦੇ ਨਾਲ ਨਿਤਨੇਮ ਕਰਦੇ ਹਾਂ, ਆਪਣਾ ਨਿਰਮਲ ਸ਼ਾਂਤ ਮਨ ਹੋ ਜਾਣਾ ਹੈ ਬਾਣੀ ਪੜ੍ਹਨ ਦੇ ਨਾਲ।
ਇਸੇ ਤਰ੍ਹਾਂ ਜਦ ਆਪਾਂ ਸਤਿਗੁਰੂ ਮਹਾਰਾਜ ਦੇ ਹੁਕਮ ਦੇ ਨਾਲ ਨਿਤਨੇਮ ਕਰਦੇ ਹਾਂ, ਆਪਣਾ ਨਿਰਮਲ ਸ਼ਾਂਤ ਹੈ ਬਾਣੀ ਪੜ੍ਹਨ ਦੇ ਨਾਲ।
ਬਾਣੀ ਪੜ੍ਹਨ ਦੇ ਨਾਲ ਨਿਰਮਲ ਹੋ ਜਾਣਾ ਹੈ ਮਨ, ਸ਼ਾਂਤੀ ਪੈਂਦੀ ਹੈ ਬਾਣੀ ਪੜ੍ਹਨ ਦੇ ਨਾਲ। ਇੱਕ ਦਿਨ ਬਾਣੀ ਨਹੀਂ ਪੜ੍ਹੀਏ ਤਾਂ ਸਾਰਾ ਦਿਨ ਇਸ ਤਰ੍ਹਾਂ ਲੱਗਦਾ ਹੈ ਪਤਾ ਨਹੀਂ ਕੀ ਗਵਾਚ ਗਿਆ ਹੈ। ਹਰ ਰੋਜ਼ ਜਾਪ ਕਰਨਾ ਹੈ ਪੁੱਤਰ।
ਕਰਨਾ ਹੈ ਪੁੱਤਰ।
ਦਾਦਾ ਜੀਆਂ ਤੋਂ ਸੇਧ ਲੈ ਕੇ ਮਾਫੀ ਮੰਗਦਾ ਹੈ ਬੱਚਾ, ਦਾਦਾ ਜੀਓ ਮੈਥੋਂ ਭੁੱਲ ਹੋ ਗਈ, ਮੈਨੂੰ ਖਿਮਾ ਕਰ ਦਿਓ, ਅੱਜ ਤੋਂ ਬਾਅਦ ਮੈਂ ਹਰ ਰੋਜ਼ ਨਿਤਨੇਮ ਕਰਿਆ ਕਰਾਂਗਾ, ਬਾਣੀ ਪੜ੍ਹਿਆ ਕਰਾਂਗਾ।
ਦਾਦਾ ਜੀਆਂ ਤੋਂ ਸੇਧ ਲੈ ਕੇ ਮਾਫੀ ਮੰਗਦਾ ਹੈ ਬੱਚਾ, ਦਾਦਾ ਜੀਓ ਖਿਮਾ ਕਰ ਦਿਓ, ਬਾਅਦ ਮੈਂ ਹਰ ਰੋਜ਼ ਨਿਤਨੇਮ ਕਰਿਆ ਕਰਾਂਗਾ, ਬਾਣੀ ਪੜ੍ਹਿਆ ਕਰਾਂਗਾ।
ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਬਾਣੀ ਦੇ ਵਿੱਚ।
ਮਹਾਰਾਜ ਬਖਸ਼ਿਸ਼ ਕਰਦੇ ਨੇ ਬਾਣੀ ਦੇ ਭਾਈ, ਜਦੋਂ ਵੀ ਬਾਣੀ ਪੜ੍ਹਦੇ ਹਾਂ ਸਾਰੇ ਕਾਰਜ ਰਾਸ ਹੋ ਜਾਂਦੇ ਨੇ।
ਭਾਈ ਜਦੋਂ ਵੀ ਬਾਣੀ ਪੜ੍ਹਦੇ ਹਾਂ ਆਪਣੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜਿਆ ਮਨ ਨਿਰਮਲ ਸੀਤਲ ਹੋ ਜਾਂਦਾ ਹੈ।
ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜਿਆ ਨਿਰਮਲ ਸੀਤਲ ਹੋ ਜਾਂਦਾ ਹੈ।
ਭਾਈ ਬਾਣੀ ਪੜ੍ਹਨੀ ਨਹੀਂ ਛੱਡਣੀ, ਨਿਤਨੇਮ ਕਰਨਾ ਨਹੀਂ ਛੱਡਣਾ।
ਭਾਈ ਬਾਣੀ ਪੜ੍ਹਨੀ ਨਹੀਂ ਛੱਡਣੀ, ਨਿਤਨੇਮ ਕਰਨਾ ਨਹੀਂ ਛੱਡਣਾ।
ਸਤਿਗੁਰੂ ਦੇ ਚਰਨ ਕਮਲਾਂ ਦੇ ਨਾਲ ਜੁੜ ਕੇ ਸਦਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ।
ਕਮਲਾਂ ਦੇ ਨਾਲ ਜੁੜ ਕੇ ਸਦਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ।
ਦਾਤਾਰ ਜੀਓ, ਆਪ ਜੀਆਂ ਨੇ ਕਿਰਪਾ ਕਰਕੇ ਮਨੁੱਖਾ ਜੀਵਨ ਬਖਸ਼ਿਸ਼ ਕੀਤਾ ਹੈ ਤਾਂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਓ, ਕਿਧਰੇ ਡੋਲ ਨਾ ਜਾਵਾਂ।
ਦਾਤਾਰ ਜੀਓ, ਆਪ ਜੀਆਂ ਨੇ ਕਿਰਪਾ ਕਰਕੇ ਮਨੁੱਖਾ ਜੀਵਨ ਬਖਸ਼ਿਸ਼ ਕੀਤਾ ਹੈ ਤਾਂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਓ, ਕਿਧਰੇ ਡੋਲ ਨਾ ਜਾਵਾਂ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਿਓ, ਬਖਸ਼ ਲੈਣਾ ਮਹਾਰਾਜ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਾ।
ਪਾਤਸ਼ਾਹ ਕਿਰਪਾ ਕਰਿਓ, ਬਖਸ਼ ਲੈਣਾ। ਮਹਾਰਾਜ ਚਰਨਾਂ ਦੇ ਨਾਲ ਜੋੜੀ ਰੱਖਣਾ।
ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਸਤਿਗੁਰੂ ਮਹਾਰਾਜ ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ, ਨਾਮ ਦੀਆਂ ਦਾਤਾਂ ਸਭਨਾਂ ਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ।
ਮਹਾਰਾਜ ਸਭਨਾਂ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ, ਨਾਮ ਦੀਆਂ ਦਾਤਾਂ ਸਭਨਾਂ ਨੂੰ ਜੀਵਨ ਬਖਸ਼ਿਸ਼ ਕਰਨ।
ਭਾਈ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ।
ਭਾਈ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ।
ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਵੱਲ ਜਾਈਏ।
ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਵੱਲ ਜਾਈਏ।
ਭਾਈ ਸਾਰੇ ਜਾਣੇ ਬੋਲਿਆ ਕਰੋ।
ਭਾਈ ਸਾਰੇ ਜਾਣੇ ਬੋਲਿਆ ਕਰੋ।
ਹੱਥ ਦੇ ਕੇ ਰੱਖ ਲੋ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲੋ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲੋ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਕੇ ਰੱਖ ਲੋ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਦੇ ਕੇ ਰੱਖ ਲਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।